ਕਿਉਂਕਿ ਅਸੀਂ ਇੱਕ ਦੋ ਜਗ੍ਹਾ ਟਰਾਈ ਵੀ ਕੀਤਾ, ਉੱਥੇ ਸਾਨੂੰ ਦਸ ਲੱਖ, ਅੱਠ ਲੱਖ, ਬਾਰਾਂ ਲੱਖ ਇੱਦਾਂ ਦੱਸਿਆ, ਪਰ ਇੱਥੇ ਸਾਨੂੰ ਸਾਡੇ ਬਜਟ ਦੇ ਹਿਸਾਬ ਨਾਲ ਮਿਲਿਆ।
ਜੀ। ਹੂੰ ਹੂੰ ਮੈਨੂੰ ਸੱਚੀ ਹੈਰਾਨਗੀ ਹੁੰਦੀ ਹੈ ਕਿ ਨਾ ਫਿਰ ਵੀ ਵਰਡ ਆ ਡਰ, ਕਿ ਡਰ ਨਹੀਂ ਲੱਗਦਾ ਕਿ ਜਿਸ ਚੀਜ਼ ਦਾ ਖਰਚਾ ਸਾਢੇ ਪੰਜ ਛੇ ਲੱਖ ਰੁਪਏ ਆਪਾਂ ਬੱਚਿਆਂ ਕੋਲ ਬਾਰਾਂ ਬਾਰਾਂ ਲੱਖ ਰੁਪਏ ਲੈ ਰਹੇ ਹਾਂ, ਕਿ ਉੱਥੇ ਜਾ ਕੇ ਬੱਚੇ ਕੀ ਕਹਿਣਗੇ। ਲੇਕਿਨ ਮੈਂ ਇਹ ਚੀਜ਼ ਚੈਲੰਜ ਨਾਲ ਕਹਿਣਾ ਕਿ ਕੋਈ ਵੀ ਬੱਚਾ ਤੁਹਾਨੂੰ ਇਹ ਨਹੀਂ ਮਿਲੇਗਾ ਜਿਹੜਾ ਬੱਚਾ ਕਹੇਗਾ ਕਿ ਮੇਰੇ ਕੋਲ ਅੱਠ ਲੱਖ ਰੁਪਏ ਸਾਈ ਓਵਰਸੀਜ਼ ਨੇ ਲੈ ਲਿਆ, ਸੱਤ ਲੱਖ ਰੁਪਏ ਲੈ ਲਿਆ। ਅਸੀਂ ਜੋ ਕਹਿੰਦੇ ਹਾਂ ਕਿ ਸਾਢੇ ਪੰਜ ਤੋਂ ਛੇ ਲੱਖ ਰੁਪਇਆ ਉਹੀ ਬੱਚੇ ਕੋਲ ਚਾਰਜ ਕਰਦੇ ਹਾਂ। ਨਾਲ ਦੇ ਨਾਲ ਮਸਲੇਨੀਅਸ ਵੀ, ਤੁਹਾਡੇ ਜਿਹੜੇ ਮਸਲੇਨੀਅਸ ਨੇ ਉਹ ਵੀ ਇੰਕਲੂਡ ਹੈ ਸਾਢੇ ਪੰਜ ਤੋਂ ਛੇ ਲੱਖ ਵਿੱਚ। ਕਿੱਥੋਂ ਆਏ ਹੋ ਸਰ?
ਮੈਂ
ਮੈਤਪੁਰ ਤੋਂ। ਤੇ ਮੈਤਪੁਰ ਤੋਂ ਸਰ ਸਾਈ ਓਵਰਸੀਜ਼ ਕਿਉਂ ਆਏ ਔਰ CYPRUS ਹੀ ਕਿਉਂ ਜਾ ਰਹੇ ਹੋ?
ਸਰ ਵਧੀਆ ਸਿਟੀ ਆ
ਵਧੀਆ ਕੰਟਰੀ ਹੈ, ਠੀਕ ਹੈ ਜੀ, ਅਰਨਿੰਗ ਵਧੀਆ।
ਤੇ ਅਰਨਿੰਗ ਵੀ ਵਧੀਆ
ਇਹ ਸਾਰੀਆਂ ਚੀਜ਼ਾਂ ਕੌਣ ਦੱਸ ਰਿਹਾ ਤੁਹਾਨੂੰ? ਨੈਟ ਤੋਂ। ਤੇ ਸਰ ਨੈਟ ਤੇ ਹਰ ਚੀਜ਼ ਤੇ ਟਰਸਟ ਨਹੀਂ ਕਰੀਦਾ, ਕਿ ਉੱਥੇ ਨੋਨ ਪਰਸਨ ਤੋਂ ਜਾ ਕੇ।
ਤੇ ਬਾਕੀ ਨਿਤਿ ਨਿਤਿਕਾ ਮੈਮ।
ਨੀਤਿਕਾ ਮੈਮ ਨੇ ਕਿਹਾ, ਤੇ ਤੁਹਾਡੇ ਕੋਈ ਨੋਨ ਫਰੈਂਡ ਕੋਈ ਨਹੀਂ ਗਿਆ ਹੋਇਆ ਉੱਥੇ?
ਅਸੀਂ ਤਿੰਨੋਂ ਇਕੱਠੇ ਹਾਂ।
ਅੱਛਾ, ਤਿੰਨੋਂ ਇਕੱਠੇ ਹੀ ਤੁਸੀਂ ਅਪਲਾਈ ਕੀਤਾ ਹੈ।
ਤਿੰਨਾਂ ਦਾ ਹੀ ਵੀਜ਼ਾ, ਸਾਡੇ ਤਿੰਨਾਂ ਦਾ ਇਕੱਠੇ ਹੀ ਆਇਆ।
ਹਾਂ, ਨਹੀਂ, ਵੀਜ਼ਾ ਤਾਂ ਇਕੱਠੇ ਹੀ ਆਇਆ ਹੋਏਗਾ, ਉਹ ਤਿੰਨਾਂ ਨੇ ਇਕੱਠੇ ਅਪਲਾਈ ਕੀਤਾ, ਤਿੰਨੋਂ ਇੱਕੋ ਜਗ੍ਹਾ ਤੇ ਹੋ ਸਰ? ਠੀਕ ਹੈ। ਤੇ ਤਿੰਨਾਂ 'ਚ ਕੋਈ ਤਾਂ ਨੋਨ ਪਰਸਨ ਕਿਸੇ ਦਾ ਹੋਏਗਾ ਉੱਥੇ?
ਨਹੀਂ ਸਰ, ਇੱਕ ਮੇਰਾ ਫਰੈਂਡ ਗਿਆ ਹੋਇਆ, ਉਹਨੇ ਸਾਨੂੰ ਰਿਕਮੈਂਡ ਕੀਤਾ ਸਾਈ ਓਵਰਸੀਜ਼ ਬਾਰੇ ਤੇ ਉਹਨੇ ਉੱਥੋਂ ਹੀ ਵੀਜ਼ਾ ਲਗਵਾਇਆ ਸੀ।
ਅੱਛਾ ਜੀ, ਠੀਕ ਹੈ ਜੀ,
ਉਹ ਲਾਸਟ ਅਕਤੂਬਰ 'ਚ ਗਿਆ ਸੀ।
ਓਕੇ।
ਉਹਨੇ ਫਿਰ ਸਾਰਾ ਦੱਸਿਆ, ਅਰਨਿੰਗ ਬਾਰੇ ਵੀ, ਕਾਲਜਸ ਬਾਰੇ ਵੀ, ਫੀਸ ਬਾਰੇ ਵੀ, ਔਰ ਇਹ ਸਾਡੇ ਬਜਟ ਵਿੱਚ ਵੀ ਆ, ਕਿਉਂਕਿ ਅਸੀਂ ਇੱਕ ਦੋ ਜਗ੍ਹਾ ਟਰਾਈ ਵੀ ਕੀਤਾ, ਉੱਥੇ ਸਾਨੂੰ ਦਸ ਲੱਖ, ਅੱਠ ਲੱਖ, ਬਾਰਾਂ ਲੱਖ ਇੱਦਾਂ ਦੱਸਿਆ, ਪਰ ਇੱਥੇ ਸਾਨੂੰ ਸਾਡੇ ਬਜਟ ਦੇ ਹਿਸਾਬ ਨਾਲ ਮਿਲਿਆ।
ਹੂੰ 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 ਜੀ, ਹੂੰ ਹੂੰ ਕਿਉਂਕਿ ਸਰ ਮੈਂ ਨਾ ਖੁਦ ਦੇਖਦਾ ਕਿ ਬਹੁਤ ਸਾਰੇ ਏਜੰਟ ਬਾਰਾਂ ਲੱਖ ਜੋ ਤੁਸੀਂ ਦੱਸ ਰਹੇ ਹੋ, ਦਸ ਲੱਖ, ਜਿਹੜੇ ਕਿ ਮੈਨੂੰ ਉੱਥੇ ਬੱਚੇ ਵੀ ਮਿਲੇ ਜਿਨ੍ਹਾਂ ਨੇ ਕਿਹਾ ਸੀ ਬਾਰਾਂ ਲੱਖ ਖਰਚ ਕੇ ਆਏ ਆ, ਦਸ ਲੱਖ ਖਰਚ ਕੇ ਆਏ ਆ। ਮੈਨੂੰ ਸੱਚੀ ਹੈਰਾਨਗੀ ਹੁੰਦੀ ਹੈ ਕਿ ਨਾ ਫਿਰ ਵੀ ਵਰਡ ਆ ਡਰ, ਕਿ ਡਰ ਨਹੀਂ ਲੱਗਦਾ ਕਿ ਜਿਸ ਚੀਜ਼ ਦਾ ਖਰਚਾ ਸਾਢੇ ਪੰਜ ਛੇ ਲੱਖ ਰੁਪਏ ਆਪਾਂ ਬੱਚਿਆਂ ਕੋਲ ਬਾਰਾਂ ਬਾਰਾਂ ਲੱਖ ਰੁਪਏ ਲੈ ਰਹੇ ਹਾਂ, ਕਿ ਉੱਥੇ ਜਾ ਕੇ ਬੱਚੇ ਕੀ ਕਹਿਣਗੇ, ਹਨਾ। ਉਹ ਮਾਈਂਡ ਅੱਛੀ ਲੱਗਦਾ ਯਾਰ ਕਿ ਠੀਕ ਹੈ ਪ੍ਰੋਫਿਟ ਲੈਣਾ, ਇੱਕ ਨਾਰਮਲ ਜਿਹਾ ਪ੍ਰੋਫਿਟ ਜ਼ਰੂਰ ਲਓ, ਹਰ ਕੋਈ ਬੰਦਾ ਬਿਜ਼ਨਸ ਕਰ ਰਿਹਾ, ਲੇਕਿਨ ਇੱਕ ਪ੍ਰੋਫਿਟ ਤੇ ਇੱਕ ਠੱਗੀ 'ਚ ਫਰਕ ਹੈ। ਬਹੁਤ ਸਾਰੇ ਏਜੰਟ ਕਹਿਣਗੇ, ਬਹੁਤ ਕੁਝ ਆਪਣੇ ਬਾਰੇ ਕਹਿੰਦੇ ਆ, ਲੇਕਿਨ ਮੈਂ ਇਹ ਚੀਜ਼ ਚੈਲੰਜ ਨਾਲ ਕਹਿਣਾ ਕਿ ਕੋਈ ਵੀ ਬੱਚਾ ਤੁਹਾਨੂੰ ਇਹ ਨਹੀਂ ਮਿਲੇਗਾ ਜਿਹੜਾ ਬੱਚਾ ਕਹੇਗਾ ਕਿ ਮੇਰੇ ਕੋਲ ਅੱਠ ਲੱਖ ਰੁਪਏ ਸਾਈ ਓਵਰਸੀਜ਼ ਨੇ ਲੈ ਲਿਆ, ਸੱਤ ਲੱਖ ਰੁਪਏ ਲੈ ਲਿਆ। ਅਸੀਂ ਜੋ ਕਹਿੰਦੇ ਹਾਂ ਕਿ ਸਾਢੇ ਪੰਜ ਤੋਂ ਛੇ ਲੱਖ ਰੁਪਇਆ ਉਹੀ ਬੱਚੇ ਕੋਲ ਚਾਰਜ ਕਰਦੇ ਹਾਂ। ਨਾਲ ਦੇ ਨਾਲ ਮਸਲੇਨੀਅਸ ਵੀ, ਤੁਹਾਡੇ ਜਿਹੜੇ ਮਸਲੇਨੀਅਸ ਨੇ ਉਹ ਵੀ ਇੰਕਲੂਡ ਹੈ ਸਾਢੇ ਪੰਜ ਤੋਂ ਛੇ ਲੱਖ ਵਿੱਚ। ਬਾਕੀ ਏਜੰਟ ਜਿਹੜੇ ਅੱਠ ਦਸ ਲੱਖ ਰੁਪਏ ਲੈਂਦੇ ਨੇ, ਬੱਚਾ ਲੱਖ ਰੁਪਏ ਉੱਥੇ ਮਸਲੇਨੀਅਸ ਦੇ ਨਾਮ ਤੇ ਜਾ ਕੇ ਵੀ ਕਾਲਜ ਨੂੰ ਪੇ ਕਰਦਾ ਹੈ।
ਸਰ।
ਰਵੀ ਕੁਮਾਰ ਤੁਹਾਡਾ ਸਰ, ਲੋ ਜੀ, ਸੰਦੀਪ ਕੌਰ ਤੁਹਾਡਾ ਮੈਮ, ਤਿੰਨੋਂ ਇਕੱਠੇ ਲਗਾਏ ਹੋਏ ਨੇ ਜੀ। ਕੰਗ੍ਰੈਚੁਲੇਸ਼ਨ ਜੀ।
Thank you sir.
ਤੇ ਪੂਰੀ ਉਮੀਦ ਸੀ ਕਿ ਅੱਜ ਵੀਜ਼ਾ ਆਇਆ ਹੋਵੇਗਾ?
ਬਿਲਕੁਲ ਸਰ, ਬਿਲਕੁਲ।
ਤਿਆਰੀ ਚ ਆਏ ਸੀ ਕਿ ਅੱਜ ਵੀਜ਼ਾ ਹੀ ਲੈ ਕੇ ਆਣਾ?
ਬਿਲਕੁਲ ਸਰ, ਤਿਆਰੀ 'ਚ ਆਏ ਸੀ।
ਤਿਆਰੀ ਚ ਆਏ ਸੀ, ਲੇਕਿਨ ਕੋਈ ਪੇਰੈਂਟਸ ਨਹੀਂ ਤੁਸੀਂ ਆਪਣੇ ਨਾਲ ਲੈ ਕੇ ਆਏ?
ਸਰ ਫੈਮਿਲੀ ਮੈਂਬਰਸ ਥੋੜ੍ਹਾ ਕੰਮ 'ਚ ਬਿਜ਼ੀ, ਬਾਕੀ ਫਰੈਂਡਸ ਹੈਗੇ ਜੀ, ਬਸ ਤਿੰਨੇ ਇੱਕ ਦੂਜੇ ਦਾ ਸਹਾਰਾ।
ਕੰਮ ਵਿੱਚ ਬਿਜ਼ੀ ਜੀ। ਹਾਂ, ਇਕੱਠੇ ਹੀ ਡਿਸਾਈਡ ਕੀਤਾ ਸੀ ਸਰ ਕਿ ਆਪਾਂ CYPRUS ਚੱਲਦੇ ਹਾਂ, ਤੇ ਤਿੰਨਾਂ ਦੇ ਪੇਰੈਂਟਸ ਐਗਰੀ ਵੀ ਕਰ ਗਏ, ਇਹ ਵੀ ਕਮਾਲ ਦੀ ਗੱਲ ਆ ਸਰ।
ਹਾਂਜੀ ਸਰ।
ਤੇ ਕਿਹੜੇ ਕਾਲਜ ਆ ਰਹੇ ਹੋ?
ਸਰ ਕਾਸਾ ਕਾਲਜ।
ਕਾਸਾ ਕੋਲ, ਤਿੰਨੋਂ ਕਾਸਾ ਕਾਲਜ ਆ ਰਹੇ ਹੋ।
ਹਾਂਜੀ, ਤਿੰਨੇ ਕਾਸਾ।
ਚਲੋ ਗੁੱਡ ਜੀ, ਗੁੱਡ ਜੀ।